ਬਾਬੂ ਰਜਬ ਅਲੀ ਜੀ ਦੀ ਦੇਸ਼ ਭਗਤੀ ਦੀ ਕਵਿਤਾ। ਭਗਤ ਸਿੰਘ ਦੀ ਮਾਂ ਆਪਣੇ ਪੁੱਤਰ ਭਗਤ ਸਿੰਘ ਨੂੰ ਹੌਸਲਾ ਦਿੰਦੀ ਹੈ। ਗਾਨਾ ਬੰਨ੍ਹ ਲਾ ਮੌਤ ਦਾ ਵੇ। ਗੱਲ ਸੁਣ ਲੈ ਪੁੱਤ ਲਾਡਲਿਆ, ਕਰੇ ਮਾਤ ਪ੍ਰਚਾਰ। ਚੜ੍ਹੀ ਆਜ਼ਾਦੀ ਵਿਆਹੁਣ ਨੂੰ, ਜਿੰਦ ਕੱਢ ਧਰ ਲੈ ਬਾਹਰ। ਸਾਕੀ ਜਾਮ ਪਿਲਾ ਦੇ ਤੂੰ, ਮੇਰੇ ਮੂੰਹ ਚੜ੍ਹ ਕੇ ਸੁਰਸਤੀ ਬੋਲੇ। ਚਿੱਤ ਨਜ਼ਮ ਬਣਾਵਣ ਤੇ ਰਚਦਿਆਂ ਮਿਸਰੇ ਪਿੰਗਲ ਨਾਲ ਤੋਲੇ। ਨਸ਼ਾ ਚੜ੍ਹ ਜਾ ਨਾਮ ਦਾ ਜੀ, ਇਹੋ ਜਿਹੀ ਘੁੱਟ ਅੰਮ੍ਰਿਤ ਦੀ ਪਿਉਣੀ। ਗਾਨਾ ਬੰਨ੍ਹ ਲੈ ਮੌਤ ਦਾ ਵੇ, ਮੁਸ਼ਕਲ ਬਹੂ ਆਜ਼ਾਦੀ ਵਿਆਹੁਣੀ। ਗੁਰੂ ਫਤਿਹ ਬਖਸ਼ ਦੂਗਾ, ਦੇਖ ਲੈ ਲਾਲ ਮੋਰਚਾ ਲਾ ਕੇ। ਭਲਵਾਨ ਬਣਾ ਤਾ ਮੈਂ, ਪਾਲ ਤਾ ਪੁੱਤਰਾ ਖੁਰਾਕਾਂ ਖੁਆ ਕੇ। ਦੁੱਧ ਹਾਜ਼ਰ ਚਿੜੀਆਂ ਦਾ ਕਰੇ ਪੁੱਤ, ਮਿਸਰੀ ਬਹੁਤ ਘੱਟ ਘਿਓ ਨਹੀਂ। ਗਾਨਾ ਬੰਨ੍ਹ ਲੈ ਮੌਤ ਦਾ ਵੇ, ਮੁਸ਼ਕਲ ਬਹੂ ਆਜ਼ਾਦੀ ਵਿਆਹੁਣੀ। ਕਹੇ ਜਿਸ ਤਰ੍ਹਾਂ ਗਾਂਧੀ ਜੀ, ਬਹੁਤ ਦੇਰ ਲੱਗ ਜੂ ਚਰਖੜਾ ਕੱਤਿਓਂ। ਮਿਲੇ ਜਲਦ ਹਕੂਮਤ ਜੀ, ਆਪ ਦੇ ਤੰਦੀਆਂ ਗਲਾਂ ਵਿੱਚ ਘੱਤਿਓ। ਪੋਲੇ ਪੈਰੀਂ ਲਾਡਲਿਆ ਵੇ, ਗਹਿਰਿਆਂ ਜਾਣਾ ਫਰੰਗੀ ਦਿਓ ਨਹੀਂ। ਗਾਨਾ ਬੰਨ੍ਹ ਲੈ ਮੌਤ ਦਾ ਵੇ, ਮੁਸ਼ਕਲ ਬਹੂ ਆਜ਼ਾਦੀ ਵਿਆਹੁਣੀ। ਤੈਨੂੰ ਕਰਨਾ ਪੈ ਜੂਗਾ ਤੇਗ ਦੀ ਤੇਜ਼ ਧਾਰ ਪਰ ਨਾਚ ਐ। ਗੁਰੂ ਤੇਗ ਬਹਾਦਰ ਦੇ ਵਾਂਗਰਾਂ ਸਿੱਖ ਲੈ ਮਰਨ ਦੀ ਜਾਚ ਐ। ਚੜ੍ਹ ਵਿਆਹੁਣ ਮੰਗੇਤਰ ਨੂੰ, ਹੋਣੀ ਦੇ ਰਥ ਤੇ ਚੜ੍ਹਾ ਕੇ ਲਿਆਉਣੀ। ਗਾਨਾ ਬੰਨ੍ਹ ਲੈ ਮੌਤ ਦਾ ਵੇ, ਮੁਸ਼ਕਲ ਬਹੂ ਆਜ਼ਾਦੀ ਵਿਆਹੁਣੀ।
ਦਿੱਤੀ ਮਦਦ ਗਦਰ ਮੇ ਸੀ ਸਿੰਘਾਂ ਨਾਲ, ਦੱਸ ਕੀ ਲਿਹਾਜ਼ਾਂ ਰੱਖੀਆਂ। ਮੰਗਿਆ ਰਾਜ ਕੰਵਰ ਨੇ ਜਾਂ ਤੋਤਿਆਂ ਵਾਂਗ ਫੇਰ ਗਏ ਅੱਖੀਆਂ। ਪਿਸਤੌਲ ਚਲਾਏ ਤੋਂ ਬਿਨਾਂ ਨਾ ਧੌਣ ਆਕੜੀ ਨਿਉਣੀ। ਗਾਨਾ ਬੰਨ ਲੈ ਮੌਤ ਦਾ ਵੇ, ਮੁਸ਼ਕਲ ਬਹੂ ਆਜ਼ਾਦੀ ਵਿਆਹੁਣੀ। ਨਹੀਂ ਠੱਲਦਾ ਸੁਖਾਲਾ ਵੇ, ਜ਼ੁਲਮ ਦਾ ਦਰਿਆ ਚੜ੍ਹਿਆ ਪਿਆ ਵਗਦਾ। ਨੇਕੀ ਖੱਟ ਲੈ ਦੇਸ਼ ਦੀ ਤੂੰ, ਤੇਰਾ ਸੀਸ ਧਰਮ ਵਾਸਤੇ ਲੱਗਦਾ। ਮੋਰ ਮੋਗ ਖੋਲ੍ਹ ਦੇ ਤੂੰ, ਮੱਥੇ ਚੋਂ ਧਾਰ ਲਹੂ ਦੀ ਚੋਣੀ। ਗਾਨਾ ਬੰਨ ਲੈ ਮੌਤ ਦਾ ਵੇ, ਮੁਸ਼ਕਲ ਬਹੂ ਆਜ਼ਾਦੀ ਵਿਆਹੁਣੀ। ਪਿਆਰ ਪਾ ਲਿਆ ਮੌਤ ਨਾਲ ਜੇ, ਤੈਨੂੰ ਡਰ ਲੱਗਦਾ ਮੌਤ ਤੋਂ ਕਾਹਦਾ? ਲੋਡ ਕਰ ਲੈ ਰਫਲ ਨੂੰ ਤੂੰ, ਫੇਰ ਕੀ ਪੁੱਛਣਾ ਕਮਲਿਆ ਪਾ ਦਾ। ਘਟਾ ਤਿਆਰ ਵਰਸਣੇ ਨੂੰ, ਮੁਲਕ ਭਰ ਬੱਦਲੀ ਮੇਘ ਦੀ ਖਿਉਣੀ। ਗਾਨਾ ਬੰਨ ਲੈ ਮੌਤ ਦਾ ਵੇ, ਮੁਸ਼ਕਲ ਬਹੂ ਆਜ਼ਾਦੀ ਵਿਆਹੁਣੀ। ਮਾਂ ਦੀ ਉਮਰ ਗੁਜ਼ਰ ਗਈ ਵੇ, ਜਿਹੜੇ ਪੁੱਤ ਗੱਜਦੇ ਬੱਦਲ ਨਾ ਵਰ੍ਹਦੇ। ਫਾਇਦਾ ਝਗੜੇ ਝਗੜਿਆਂ ਕੀ, ਆਹ ਗੱਲ ਇੱਕ ਦਿਨ ਇੱਕ ਦਾ ਕਰਦੇ। ਦਿਲ ਰਿਹਾ ਧੜਕਦਾ ਜੇ ਜਾਵਣੀ ਵੈਰ ਵਿਆਜੀ ਜਿਉਣੀ। ਗਾਨਾ ਬੰਨ ਲੈ ਮੌਤ ਦਾ ਵੇ, ਮੁਸ਼ਕਲ ਬਹੂ ਆਜ਼ਾਦੀ ਵਿਆਹੁਣੀ। ਮੇਰੇ ਭਗਤ ਬਹਾਦਰ ਨੂੰ ਹੁਣੀ ਕਿਉਂ ਝਿੜਕੇ, ਮੌਤ ਕਿਉਂ ਘੂਰੇ? ਮਾਂ ਭਰੀ ਸ਼ਰਮ ਦੀ ਵੇ, ਸੂਰਮਾ ਬਾਪ ਦੋਵੇਂ ਪੱਖ ਪੂਰੇ। ਬਾਬੂ ਮਾਰ ਸਾਂਡਰਸ ਨੂੰ, ਤੇਰੇ ਮਾਂ ਪਿਓ ਦੀ ਖੁਸ਼ੀ ਨਾ ਮਿਉਣੀ। ਗਾਨਾ ਬੰਨ ਲੈ ਮੌਤ ਦਾ ਵੇ, ਮੁਸ਼ਕਲ ਬਹੂ ਆਜ਼ਾਦੀ ਵਿਆਹੁਣੀ। ਗਾਨਾ ਬੰਨ ਲੈ ਮੌਤ ਦਾ ਵੇ, ਮੁਸ਼ਕਲ ਬਹੂ ਆਜ਼ਾਦੀ ਵਿਆਹੁਣੀ।